ਮੇਰੇ ਖਿਆਲ ਦੇ ਅੰਦਰ ਹੈ ਜੇ ਉਹ ਜਿੱਤ ਕੇ ਗਏ ਨੇ ਅਮਰਪਾਲ ਜੀ ਤਾਂ ਉਹਨਾਂ ਨੂੰ ਪਾਰਲੀਮੈਂਟ ਦੇ ਅੰਦਰ ਚਲੋ ਬਾਹਨ ਲਓ ਚਲੋ ਉਹਨਾਂ ਨੂੰ ਤੁਸੀਂ ਉੱਥੇ ਹੀ ਰੱਖਣਾ ਤੁਸੀਂ ਜੀਤ ਸਦ ਕੇ ਰੱਖੋ ਤੁਹਾਡਾ ਕਾਨੂੰਨ ਹੈ ਤੁਹਾਡੇ ਕਾਨੂੰਨ ਦੀ ਕਲਮ ਤੁਹਾਡੇ ਕੋਲ ਹੈ ਪਰ ਉਹਨੂੰ ਪਾਰਲੀਮੈਂਟ ਦੇ ਵਿੱਚ ਆਉਣ ਤਾਂ ਦਿਓ ਨਾ ਜਿੱਦਾਂ ਤੁਸੀਂ ਪਹਿਲਾਂ ਲੈ ਕੇ ਆਏ ਉਦਾਂ ਹੀ ਲੈ ਆਓ ਉਹਨੂੰ ਉਹ ਨੂੰ ਆਪਣੀ ਗਲਤੀ ਕਰਨ ਦਿਓ ਉਹ ਨੂੰ ਆਪਣੀ ਗਲਤੀ ਕਰਨ ਦਿਓ ਮੈਂ ਬਿਲਕੁਲ ਮੈਂ ਅਡੋਲ ਵਿਅਕਤੀ ਹਾਂ ਬਿਲਕੁਲ ਐਦਾਂ ਦਾ ਸਿਧਾਂਤਕ ਬੰਦਾ ਆ ਜਾ ਜਿਹੜੀ ਵੀ ਗੱਲ ਕਹਿਣੀ ਆ ਮੈਂ ਬੜੀ ਠੋਕ ਕੇ ਪਾਰਟੀ ਦੇ ਅੰਦਰ ਵੀ ਕਰਦਾ ਪਾਰਟੀ ਤੋਂ ਬਾਹਰ ਵੀ ਕਰਦਾ ਇਹ ਸਿਧਾਂਤਾਂ ਦੇ ਨਾਲ ਜਿੱਥੇ ਬਹੁਤ ਵੱਡੀ ਖਲਵਾੜ ਹੈ ਉੱਥੇ ਡੈਮੋਕਰੇਸੀ ਦਾ ਬਹੁਤ ਵੱਡਾ ਗਲ ਘੁੱਟਿਆ ਜਾ ਰਿਹਾ ਲੋਕਾਂ ਦਾ ਚੁਣਿਆ ਨਵੇਂ ਦਾ ਉਹਨੂੰ ਆਪਣੀ ਗੱਲ ਕਰਨ ਦੇਣੀ ਚਾਹੀਦੀ ਸ਼ੁਕਰੀਆ ਜੀ ਡਿਪਟੀ ਮੁੱਖ ਮੰਤਰੀ ਜੇ ਅਗਰ ਆਮ ਆਦਮੀ ਪਾਰਟੀ ਆ ਜਾਂਦੀ ਹੈ ਤਾਂ ਡਿਪਟੀ ਮੁੱਖ ਮੰਤਰੀ ਦਲਤ ਹੋਏਗਾ ਪਰ ਉਹ ਆਪਣੇ ਵਾਅਦੇ ਤੋਂ ਭੱਜੇ ਆ ਦੇਖੋ ਬਾਦਿਆ ਤੋਂ ਬਹੁਤ ਮੇਰੇ ਖਿਆਲ ਦੇ ਅੰਦਰ ਇੱਕ ਵੀ ਨਹੀਂ ਉਹਨਾਂ ਨੇ ਪੂਰਾ ਕੀਤਾ ਪੰਜਾਬ ਦੇ ਅੰਦਰ ਕਰਜ਼ਾ ਮੁਕਤ ਪੰਜਾਬ ਦੀ ਗੱਲ ਭਗਵੰਤ ਮਾਨ ਔਰ ਕੇਂਦਰੀਵਾਲ ਜੀ ਕਰਦੇ ਸੀ ਕਿ ਅਸੀਂ ਕਰਜ਼ਾ ਹੀ ਨਹੀਂ ਲੈਣਾ ਅਸੀਂ ਤਾਂ ਜਿਹੜਾ ਹੈ ਸਰਪ੍ਰਸੂਬਾ ਬਣਾਵਾਂਗੇ ਅੱਜ ਹਜ਼ਾਰਾਂ ਕਰੋੜ ਰੁਪਏ ਦੇ ਹੱਦ ਬੰਨੇ ਜਿਹੜੇ ਆ ਉਹ ਕਰਜ਼ਾ ਲੈ ਕੇ ਉਹਨਾਂ ਨੇ ਛੱਪ ਲੈਨੇ ਨਾ ਕਰਜ਼ਾ ਮੁਕਤ ਪੰਜਾਬ ਹੋਇਆ ਨਾ ਨਸ਼ਾ ਮੁਕਤ ਪੰਜਾਬ ਹੋਇਆ ਨਾ ਤਰਨਾ ਮੁਕਤ ਪੰਜਾਬ ਹੋਇਆ ਇਹ ਬੇਸਿਕ ਸਾਡੀਆਂ ਮੁੱਢੀਆਂ ਸਮੱਸਿਆਵਾਂ ਨੇ ਇਹਨਾਂ ਸਮੱਸਿਆਵਾਂ ਦੇ ਲਈ ਪੰਜਾਬ ਦੇ ਲੋਕਾਂ ਨੇ ਇੱਕ ਬਹੁਤ ਵੱਡਾ ਮੰਡਟ ਆਮ ਆਦਮੀ ਪਾਰਟੀ ਦੇ ਹੱਕ ਦੇ ਅੰਦਰ ਦਿੱਤਾ ਸੀ ਲੇਕਿਨ ਸਵਾਏ ਚੁਟਕਲੇ ਔਰ ਮਸ਼ਹਾਰਾ ਕਰਨ ਤੋਂ ਬਿਨਾਂ ਪਕਵਾਂਤ ਸਮਾਂ ਜਿਹੜਾ ਹੈ ਉਹ ਬਹੁਤ ਬੁਰੀ ਤਰ੍ਹਾਂ ਲੋਕਾਂ ਦੇ ਅੰਦਰ ਫਿੱਲ ਹੋਇਆ ਐ ਮੇਰੇ ਖਿਆਲ ਦੇ ਅੰਦਰ ਇਹ ਉਹਨਾਂ ਨੂੰ ਪਤਾ ਲੱਗ ਗਿਆ ਜੋ ਪੰਜਾਬ ਦੇ ਅੰਦਰ ਪਾਰਲੀਮੈਂਟ ਚ ਉਹਨਾਂ ਦੀ ਸਥਿਤੀ ਬਣੀ ਹੈ ਜੋ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੀ ਲਗਾਤਾਰ ਗੱਲ ਹੈ ਉਹ ਜਾਰੀ ਰੱਖਾਂਗੇ ਤਾਂ ਮੈਂ ਤੁਹਾਡੇ ਚੈਨਲ ਦੇ ਰਾਹੀਂ জানা ਚਾਹਨਾ ਕਿ ਅੱਜ ਪੰਜਾਬ ਬਹੁਤ ਇੱਕ ਕਸ਼ਟ ਸਮੇਂ ਦੇ ਵਿੱਚ ਦੀ ਬੜੇ ਅਜੋਕੇ ਸਮੇਂ ਦੇ ਵਿੱਚ ਦੀ ਗੁਜ਼ਰ ਰਿਹਾ ਪੰਜਾਬ ਦਾ ਨੌਜਵਾਨ ਫਰਾਹੇ ਜਾ ਰਿਹਾ ਹੈ ਪੰਜਾਬ ਦਾ ਨੌਜਵਾਨ ਨੇ ਵਿਦੇਸ਼ਾਂ ਵਾਲੇ ਪਾਸੇ ਨੂੰ ਰੁਖ ਕਰ ਲਿਆ ਅਤਿਆੰਤ ਦੀ ਬੇਰੁਜ਼ਗਾਰੀ ਨੇ ਲੋਕਾਂ ਦਾ ਲੱਕ ਤੋੜ ਦਿੱਤਾ ਜਿਹੜੀ ਗੁਰੂਆਂ ਦੀ ਧਰਤੀ ਦੇ ਉੱਤੇ ਕੌਮਾਂ ਲੰਗਰ ਲਾਉਂਦੀਆਂ ਸੀ ਜਿਹੜੀ ਗੁਰੂਆਂ ਦੀ ਧਰਤੀ ਦੇ ਉੱਤੇ ਖੰਡ ਛੱਕਣ ਦਾ ਸੰਕਲਪ ਗੁਰੂਆਂ ਦਾ ਸੀ ਜਿਹਨਾਂ ਦੀਆਂ ਸਰਕਾਰਾਂ ਨੇ ਸਾਨੂੰ ਡਾਲੇ ਮੰਨਣ ਵਾਲੀਆਂ ਲਾਈਨਾਂ ਦੇ ਵਿੱਚ ਲਾ ਦਿੱਤਾ। ਇਹ ਬਹੁਤ ਵੱਡਾ ਰਖ ਖਾਂ ਤਾਂ ਇਹਨੂੰ ਆਪਾਂ ਪਰਚੋਲ ਕਰਨ ਦੀ ਬੜੀ ਵੱਡੀ ਜ਼ਰੂਰਤ ਹੈ ਕਿ ਜਿਹੜੇ ਲੋਕ ਸਮਾਜ ਦੀ ਸੇਵਾ ਕਰਨਦੇ ਹਨ ਨਹੀਂ ਸੀ। ਜਿਹੜੇ ਬਹੁਤ ਵੱਡੇ ਅੰਦੋਲਨ ਕਰਕੇ ਗੁਰੂਆਂ ਦੇ ਪੈਗਾਮ ਗੁਰੂਆਂ ਦੇ ਸਿਧਾਂਤਾਂ ਨੂੰ ਅੱਗੇ ਲੈ ਕੇ ਜਾਣਾ ਚਾਹੀਦੇ ਸੀ ਜੋ ਕੌਮ ਦੀ ਦੁਰਗਸ਼ਤੀ ਹੈ। ਅੱਜ ਅਕਾਲੀ ਦਲ ਵਿਖਰਿਆ ਪਿਆ। ਮੈਂ ਨਹੀਂ ਚਾਹੁੰਦਾ ਕਿ ਪੰਤਕ ਸਫਾਂ ਦੇ ਅੰਦਰ ਅਕਾਲੀ ਦਲ ਇੰਨੀ ਬੁਰੀ ਸਥਿਤੀ ਕੋਲੋਂ ਗੁਜ਼ਰੇ। ਲੋਕੇ ਉਹ ਪੰਥਕ ਪਾਰਟੀ ਆਪਣੇ ਆਪ ਨੂੰ ਕਹਿੰਦੇ ਨੇ ਕਿ ਪੰਥਕ ਪਾਰਟੀ ਕਹਾਂਗੇ ਤਾਂ ਕਿਤੇ ਨਾ ਕਿਤੇ ਪੰਥ ਨੂੰ ਵੀ ਟਾ ਲੱਗੇਗੀ। ਸੋ ਅਜਿਹਾਂ ਸਮੇਂ ਦੇ ਅੰਦਰੋਂ ਗੁਜ਼ਰਨਾ ਦੂਸਰੀਆਂ ਪਾਰਟੀਆਂ ਦੇ ਅੰਦਰ ਕਿਤੇ ਕੋਈ ਲੜਾਈ ਦਿੱਲੀ ਦੇ ਬਾਦਸ਼ਾਹਾਂ ਦੇ ਨਾਲ ਹੈ। ਦਿੱਲੀ ਦੇ ਬਾਦਸ਼ਾਹ ਸਮਝ ਚੁੱਕੇ ਨੇ ਕਿ ਕਿਸ ਤਰੀਕੇ ਦੇ ਨਾਲ ਸਟੇਟਾਂ ਦੇ ਅੰਦਰ ਕਿਸ ਤਰੀਕੇ ਦੇ ਨਾਲ ਧਰਮ ਖਿੱਤੇ ਦੇ ਲੋਕਾਂ ਨੂੰ ਤੋੜ ਕੇ ਇਹਨਾਂ ਦੇ ਅੰਦਰ ਇੱਕ ਡਿਵੀਜ਼ਨ ਕਰਕੇ ਜਿਹੜਾ ਅਸੀਂ ਰਾਜ ਸ਼ਕਤੀ ਨੂੰ ਕਿਸ ਤਰੀਕੇ ਦੇ ਨਾਲ ਦਿੱਲੀ ਦੇ ਅੰਦਰ ਜਿਹੜਾ ਉਹ ਲਗਾਤਾਰ جاری ਰੱਖ ਸਕੀਏ। ਸੋ ਮੇਰੇ ਖਿਆਲ ਦੇ ਅੰਦਰ ਦਿੱਲੀ ਦੇ ਬਾਦਸ਼ਾਹ ਜਿਹੜੇ ਨੇ ਉਹ ਉਹ ਇਸ ਰਣ ਮੀਤੀ ਦੇ ਅੰਦਰ ਕਾਮਯਾਬ ਨੇ ਇਹ ਪਣਚੋਲ ਕਰਨੀ ਪੈਗੀ ਭਾਵੇਂ ਕਾਂਗਰਸ ਪਾਰਟੀ ਹੈ ਭਾਵੇਂ ਅਕਾਲੀ ਦਲ ਹੈ ਭਾਵੇਂ ਹੋਰ ਕਿੰਨੀਆਂ ਪਾਰਟੀਆਂ ਨੇ ਤੋਂ ਮੈਂ ਹੋਰ ਕਿਸੇ ਪਾਰਟੀ ਦੇ ਉੱਤੇ ਕੋਈ ਬਹੁਤੀ ਟਿੱਪਣੀ ਨਹੀਂ ਕਰਨੀ ਚਾਹੁੰਦਾ ਸਾਨੂੰ ਇਹ ਕਿਤੇ ਨਾ ਕਿਤੇ ਇਸ ਵਿਰਸੇ ਨੂੰ ਸੰਭਾਲਣ ਦੇ ਲਈ ਕਿਤੇ ਨਾ ਕਿਤੇ ਪਲੇਟਫਾਰਮ ਤੇ ਇਕੱਠੇ ਹੋ ਕੇ ਹੁਕਮ ਨਾਨਾ ਦੇ ਖਾਪ ਜੜਾਈਏ ਕੁਟਲੀ ਸਾਹਿਬ ਜੇ ਆਪਾਂ ਗੱਲ ਕਰੀਏ ਤੁਹਾਡੇ ਪਾਰਟੀ ਦੇ ਹੀ ਲਾਲੋ ਲੀਡਰ ਬੜੇ ਦਿਗਜ ਲੀਡਰ ਬੇਸ਼ੱਕ ਪਾਰਟੀਆਂ ਛੱਡ ਜਾਂਦੇ ਨੇ ਤੁਹਾਡੇ ਤੁਸੀਂ ਵੀ ਗਏ ਹੋ ਕਿਤੇ ਨਾ ਕਿਤੇ ਇੱਕ ਪਾਸੇ ਜਦੋਂ ਸਦਨ ਦੇ ਵਿੱਚ ਅਸੀਂ ਲੋਕਾਂ ਦੀ ਆਵਾਜ਼ ਬੁਲੰਦ ਕਰਨੀ ਹੁੰਦੀ ਹੈ ਉੱਥੇ ਆਪਸ ਵਿੱਚ ਲੜਾਈ ਕਰਨੀ ਇਹ ਕਿੰਨਾ ਕੋ ਜ਼ਾਇਜ਼ ਹੈ ਕਿਉਂਕਿ ਅਸੀਂ ਲੋਕਾਂ ਦੇ ਮੁੱਦੇ ਚੱਕਣ ਲਈ ਉੱਥੇ ਜਾਂਦੇ ਹਾਂ ਅੱਜ ਕੱਲ ਤੁਸੀਂ ਦੇਖਿਆ ਹੋਊਗਾ ਸੋਸ਼ਲ ਮੀਡੀਆ ਤੇ ਚਰਨਜੀਤ ਸਿੰਘ ਚੰਨੀ ਤੇ ਰਵਨੀਤ ਬਿੱਟੂ ਦਾ ਜੋ ਪੱਗਾ ਚੱਲ ਰਿਹਾ ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ ਕੀ ਇਹ ਸਦਨ ਦੇ ਵਿੱਚ ਇਸ ਤਰ੍ਹਾਂ ਦਾ ਕੰਮ ਜਾਇਜ਼ ਹੈ ਦੇਖੋ ਇਹ ਸਪੀਕਰ ਸਾਹਿਬ ਦੀ ਔਰ ਚੇਅਰਪਰਸਨ ਦੀ ਰਿਸਪੌਂਸਿਬਿਲਟੀ ਹੁੰਦੀ ਹੈ ਕਿ ਅਗਰ ਅਜਿਹਾ ਤਕਰਾਰ ਹੋ ਜਾਵੇ ਉਹਨੂੰ ਰੋਕਿਆ ਜਾਵੇ ਜਿਸ ਭਾਸ਼ਾ ਦਾ ਵਿਵਹਾਰ ਰਮਨੀਤ ਬਿੱਟੂ ਵੱਲੋਂ ਕੀਤਾ ਗਿਆ ਸ਼ਬਦਾਵਲੀ ਜੰਗ ਦੇ ਅੰਦਰ ਫਿਰ ਕਿਤੇ ਨਾ ਕਿਤੇ ਜਵਾਬ ਦੇਣਾ ਤਾਂ ਬਣਦਾ ਜਿਹੜਾ ਪੱਖ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਰੱਖਿਆ ਔਰ ਤੱਥਾਂ ਅਦਰ ਮੁੱਦੇ ਦੇ ਆਧਾਰ ਤੇ ਜਿਹੜੀ ਲੋਕਾਂ ਦਾ ਦਰਦ ਸੀ ਉਹਨੂੰ ਉਹਨਾਂ ਦੇ ਸਾਹਮਣੇ ਰੱਖਿਆ ਪਰ ਲੇਕਿਨ ਇਹ ਆ ਕਿ ਜੇ ਇਸ ਤਰੀਕੇ ਦੇ ਨਾਲ ਹਾਰੇ ਹੋਏ ਐ ਮੈਂਬਰ ਪਾਰਲੀਮੈਂਟ ਨੂੰ ਮੈਂ ਉੱਥੇ ਬਣਾਉਣਾ ਐ ਔਰ ਇਹ ਤਾਂ ਇੱਕ ਡਿਵੀਜ਼ਨ ਕਰਨ ਦੇ ਲਈ ਇੱਕ ਪਗੜੀ ਧਾਰੀ ਵੀ मतलब एक एक तरह धर्म एक तरह दी ठेश है के उस बंदे नु ਸਾਡੇ ਖਿਲਾਫ ਭੜਕਾਇਆ ਜਾ ਰਿਹਾ ਇੱਕ ਤਰ੍ਹਾਂ ਦਾ ਮੈਂ ਮੈਂ ਇਹ ਗੱਲ ਸਮਝਦਾ ਕਿ ਦਿੱਲੀ ਦੇ ਬਾਦਸ਼ਾਹ ਤਾਂ ਇਹੀ ਚਾਹੁੰਦੇ ਆ ਕਿ ਉਹਨਾਂ ਦੇ ਖਿੱਤੇ ਦੇ ਬੰਦਿਆਂ ਨੂੰ ਸ਼ਾਮਲ ਕਰਕੇ ਠੀਕ ਹੈ ਇੱਕ ਸਿੱਖ ਚਿਹਰਾ ਇਦਾਂ ਦਾ ਸਾਹਮਣੇ ਲੈ ਕੇ ਆਂਦਾ ਜਾਵੇ ਜਿਹਦੇ ਤੋਂ ਲੋਕ ਪ੍ਰਭਾਵਿਤ ਹੋਣ ਪਰ ਬਿੱਟੂ ਠੀਕ ਹੈ ਤੂੰ ਜੋਰ ਪਾ ਮਜਨ ਮਰਜੀ ਲਈ ਜਾ ਤੁਹਾਡੇ ਚੈਨਲ ਤੇ ਕਿਹੜਾ ਜਾਂਦਾ ਤੇਰੀ ਰਾਜਨੀਤੀ ਦੇ ਅੰਦਰ ਨਾ ਤੇਰੇ ਮਕਸਦ ਦੇ ਅੰਦਰ ਲੋਕ ਕਾਮਯਾਬ ਨਹੀਂ ਹੋਣ ਦੇ ਗੁਰੂਆਂ ਦਾ ਪੈਗਾਮ ਗੁਰੂਆਂ ਦੇ ਸਿਧਾਂਤ ਜਿਹੜੇ ਉਹਨਾਂ ਨੂੰ ਕੋਈ ਤੋੜ ਨਹੀਂ ਸਕਦਾ ਕਿ ਰਾਜਨੀਤਿਕ ਪਾਰਟੀਆਂ ਦੇ ਇਸ ਤਮਾਸ ਦੀ ਆਗੂ ਹੈ ਕਈ ਵਾਰ ਹੈ ਜਿਹੇ ਮੁੱਦਿਆਂ ਨੂੰ ਬਰਗਲਾ ਕੇ ਜਾਂ ਹੋਰ ਕਿਸੇ ਢੰਗ ਤਰੀਕੇ ਦੇ ਅੰਦਰ ਲੋਕਾਂ 'ਚ ਪ੍ਰੇਜ਼ੈਂਟ ਕਰਦੇ ਆ ਪਰ ਅੱਜ ਜ਼ਰੂਰਤ ਹੈ ਸਾਨੂੰ ਸਿਧਾਂਤਾਂ ਨੂੰ ਗੁਰੂਆਂ ਦੇ ਪੈਗਾਮ ਨੂੰ ਬਚਾਉਣ ਦੀ ਲੋੜ ਹੈ ਕਿ ਗੁਰੂ ਸਾਹਿਬਾਨਾਂ ਨੇ ਆਪਣੀਆਂ ਸ਼ਹਾਦਤਾਂ ਆਪਣੀਆਂ ਕਰਵਾ ਲਈਆਂ ਅਹ ਵੋਟ ਪੰਥ ਦੇ ਅੰਦਰ ਪੰਜਾਬੀਆਂ ਨੇ ਦੇਸ਼ ਦੇ ਲਈ ਬਹੁਤ ਬਹੁਤ ਕੁਰਬਾਨੀਆਂ ਦਿੱਤੀ ਅੱਜ ਅਸੀਂ ਮਰਦੇ ਜਾ ਰਹੇ ਇਹਨੂੰ ਪਰਚੋੜ ਕਰਨ ਦੇ ਇਹਦੇ ਵਿੱਚ ਤੁਸੀਂ ਕਿਤੇ ਅੰਮ੍ਰਿਤਪਾਲ ਨੂੰ ਵੀ ਦੇਖਦੇ ਹੋ ਕਿਤੇ ਨਾ ਕਿਤੇ ਜੇ ਆਪਾਂ ਗੱਲ ਕਰੀਏ ਉਹ ਵੱਡੇ ਵੋਟ ਬੈਂਕ ਦੇ ਨਾਲ ਜਿੱਤੇ ਨੇ ਉਹ ਕਿ ਉਹਨਾਂ ਦੀ ਐਨਐਸਐ ਜਿਹੜੀ ਨਾਲ ਲੱਗੇ ਉਹ ਟੁੱਟਣੀ ਚਾਹੀਦੀ ਆ ਜਾਂ ਨਹੀਂ ਬਿਲਕੁਲ ਜਿਹੜਾ ਲੋਕਾਂ ਦਾ ਮੰਡਟ ਹੈ ਮੈਂ ਤਾਂ ਪੰਜਾਬ ਦੀ ਵਿਧਾਨ ਸਭਾ ਚ ਕਿਹਾ ਸੀ ਹਮ ਔਨ ਰਿਕਾਰਡ ਕਿਹਾ ਕਿ ਜੇ ਕਿਸੇ ਦਾ ਕੋਈ ਗਿਲਨਾ ਕਸੂਰ ਹੈ ਉਹਦੇ ਮੁਤਾਬਕ ਵਣਦੀ ਸਜ਼ਾ ਉਹਨੇ ਨਹੀਂ ਚਾਹੀਦੀ ਹੈ ਪਰ ਕਿਹੜੀ ਆਫਤਾਲੀ ਕੇ ਜਿਹੜਾ ਐਨਐਸਏ ਲਗਾ ਕੇ ਤੁਸੀਂ ਉਹਨਾਂ ਨੂੰ ਜਬਰੂ ਕਰਦਿਏ ਜੇਲਾਂ ਦੇ ਵਿੱਚ ਰੱਖਿਆ ਜਾ ਰਿਹਾ ਇਹ ਤੇ ਪਹਿਲੇ ਵਾਲਾ ਮਾਹੌਲ ਸਿਰ ਜਿਆ ਜਾ ਰਿਹਾ ਕਿ ਕਿਸੇ ਤਰੀਕੇ ਦੇ ਨਾਲ ਇੱਕ ਪੰਤਕ ਸਫਾ ਨੂੰ ਜਿਹੜਾ ਉਹ ਦਬਾਇਆ ਜਾਵੇ ਉਹਨੋਂ ਲੋਕਾਂ ਦਾ ਲੀਡਰ ਬਣਿਆ ਲੋਕਾਂ ਨੇ ਉਹਨੂੰ ਵੋਟਾਂ ਪਾਈਆਂ ਤੁਸੀਂ ਸੌਂ ਚੁੱਕਣੇ ਆਏ ਹੋ ਇੱਕ ਇਦਾਂ ਦੀ ਬੰਦ ਗੱਡੀ ਚ ਲਿਆ ਕੇ ਇਹ ਵੀ ਨਹੀਂ ਪਤਾ ਲੱਗਾ ਕੋਈ ਫੋਟੋ ਵੀ ਨਹੀਂ ਪ੍ਰਕਾਸ਼ਿਤ ਕੀਤੀ ਸਪੀਕਰ ਸਾਹਿਬ ਨੇ ਇਹ ਵੀ ਬੜੀ ਹੈਰਾਨੀ ਦੀ ਗੱਲ ਹੈ ਵੀ ਬੰਦੇ ਨੇ ਸੌ ਚੁੱਕੀ ਹੈ ਪਰ ਲੋਕਾਂ ਦੇ ਅੰਦਰ ਮਤਲਬ ਉਹਦਾ ਜਿਹੜਾ ਆਧਾਰ ਵਧਿਆ ਜੇ ਕਸੂਰਵਾਰ ਕੋਈ ਵੀ ਹੋਵੇ ਮੈਂ ਕਸੂਰਵਾਰ ਆ ਤਾਂ ਮੈਨੂੰ ਜਿੰਨਾ ਜਿੰਨੇ ਜਿੰਨਾ ਮੇਰਾ ਕਸੂਰ ਹੈ ਉਹਦੇ ਮੁਤਾਬਕ ਮੈਨੂੰ ਸਜ਼ਾ ਮਿਲਣੀ ਚਾਹੀਦੀ ਹੈ ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਉਹਨੂੰ ਇਸ ਤਰੀਕੇ ਦੇ ਨਾਲ ਦੁਨੀਆ ਤੋਂ ਤੋੜ ਦੋ ਅਜੋ ਲੋਕਾਂ ਦਾ ਨਮਾਇੰਦਾ ਆ ਉਹਨੂੰ ਪੰਜਾਬ ਦੀ ਦੇਸ਼ ਦੀ ਪਾਰਲੀਮੈਂਟ ਚ ਆਉਣ ਦੇਣਾ ਚਾਹੀਦਾ ਹੋਰ ਉਹਨਾਂ ਨੂੰ ਆਪਣਾ ਪੱਖ ਤੇ ਲੋਕਾਂ ਦਾ ਪੱਖ ਰੱਖਣਾ ਚਾਹੀਦਾ ਇਹਦੀ ਡੈਮੋਕ੍ਰੇਸੀ ਦੇ ਵਿੱਚ ਇਹ ਇਲੀਗਲ ਨਹੀਂ ਹੈ ਸਾਰਾ ਕੁਝ ਨਹੀਂ ਮੈਂ ਤਾਂ ਕਹਿ ਰਿਹਾ ਤੁਹਾਡੇ ਮਾਧਿਮ ਤੁਹਾਡੇ ਚੈਨਲ ਤੇ ਉੱਥੇ ਕਹਿ ਰਿਹਾ ਕਿ ਜਿਹੜਾ ਵਿਅਕਤੀ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਚੁਣ ਕੇ ਆ ਗਿਆ ਤਾਂ ਫਿਰ ਉਹਨੂੰ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਠੀਕ ਆ ਤੁਸੀਂ ਚਲੋ ਮੰਨ ਲਓ ਜੇ ਉਹਨੂੰ ਉੱਥੇ ਹੀ ਰੱਖਣਾ ਤਾਂ ਜਿੰਨੇ ਦਿਨ ਸ਼ਾਸਨ ਚੱਲਦਾ ਉਹਨੂੰ ਬੰਨ ਗੱਦੀਆਂ ਚ ਲੈ ਆਓ ਬਈ ਤੇ ਲੋਕਾਂ ਦੇ ਅੰਦਰ ਬੈਠੇ ਉਹ ਆਪਣੀ ਗਲਤੀ ਕਰੇ ਲੋਕਾਂ ਦੇ ਵਿੱਚ ਫਿਰ ਇੱਕ ਹੋਰ ਵੱਡਾ ਸਵਾਲ ਜਾਵੋ ਤਾਂ ਜੇ ਆਪਾਂ ਗੱਲ ਕਰੀਏ ਹਿੰਦੂ ਭਾਈਚਾਰੇ 'ਚ ਆ ਜਾਂਦਾ ਕਿ ਜੇਕਰ ਇਸ ਤਰ੍ਹਾਂ ਜੇਲ੍ਹਾਂ 'ਚ ਬੈਠੇ ਲੋਕਾਂ ਨੂੰ ਇਲੈਕਸ਼ਨ ਲੜਾ ਕੇ ਜਿਤਾ ਕੇ ਸਦਨ 'ਚ ਭੇਜਿਆ ਜਾਂਦਾ ਪਾਰਲੀਮੈਂਟ ਦੇ ਵਿੱਚ ਭੇਜਿਆ ਜਾਂਦਾ ਤਾਂ ਫਿਰ ਤਾਂ ਹਰੇਕ ਬੰਦਾ ਅੰਦਰੋਂ ਚੋਣ ਲੜ ਕੇ ਹੋਰ ਤੁਹਾਡੇ ਤੁਸੀਂ ਸੁਣਿਆ ਹੋਊਗਾ ਕਿ ਬਾਕੀ ਜੋ ਨੌਜਵਾਨਾ ਉਥੇ ਜੇਲ੍ਹ ਦੇ ਅੰਦਰ ਨੇ ਉਹ ਵੀ ਚੋਣ ਲੜ ਲਈ ਤਿਆਰ ਨੇ ਉਹ ਵੀ ਕਹਿ ਰਹੇ ਨੇ ਚੋਣਾਂ ਲੜੇ ਜੇ ਦੇਸ਼ ਡੈਮੋਕਰੈਟਿਕ ਹੈ ਹਾਂ ਜੇ ਗੱਲ ਹੀ ਟੈਮਪੋਰਰੀ ਦੀ ਗੱਲ ਹੈ ਵੀ ਲੋਕਾਂ ਦੇ ਵਿੱਚ ਜਿਹੜੀ ਭੈ ਹੈ ਵੀ ਇਹ ਕਿਤੇ ਇਸ ਤਰ੍ਹਾਂ ਦੀ ਨਹੀਂ ਹੈ ਜਾਣ ਬੁਝ ਕੇ ਭਾਰਤੀ ਜਨਤਾ ਪਾਰਟੀ ਭੈ ਪਾ ਰਹੀ ਹੈ ਨਾ ਪੰਜਾਬ ਦੇ ਅੰਦਰ ਹਿੰਦੂ ਨੂੰ ਖਤਰਾ ਨਾ ਪੰਜਾਬ ਦੇ ਅੰਦਰ ਹੋਰਾਂ ਕਿਸੇ ਨੂੰ ਖਤਰਾ ਇਹ ਸਿਰਫ ਇੱਕ ਮਾਹੌਲ ਸਿਰਜ ਕੇ ਦੇਸ਼ ਦੇ ਅੰਦਰ ਇੱਕ ਨੈਰੇਟਿਵ ਸੈੱਟ ਕੀਤਾ ਜਾ ਰਿਹਾ ਸਾਡੇ ਧਰਮ ਦੇ ਖਿਲਾਫ ਸਿੱਖਾਂ ਦੇ ਖਿਲਾਫ ਦਲਤਾਂ ਦੇ ਖਿਲਾਫ ਪਛੜੇ ਲੋਕਾਂ ਦੇ ਖਿਲਾਫ ਇੱਕ ਨੈਰੇਟਿਵ ਸੈੱਟ ਕੀਤਾ ਜਾ ਰਿਹਾ ਮੈਂ ਤਾਂ ਹੀ ਤਾਂ ਤੁਮ ਚਾਹਣਾ ਚਾਹਣਾ ਕਿ ਇਹਨੂੰ ਬਹੁਤ ਵੱਡੀ ਰਾਜਨੀਤੀ ਨੂੰ ਸਮਝਣ ਦੀ ਜ਼ਰੂਰਤ ਆ ਕਿ ਕਿਸ ਤਰੀਕੇ ਦੇ ਨਾਲ ਇੱਕ ਇੱਕ ਹੀ ਤਾਂ ਗੱਲ ਹੈ ਹੁਣ ਪੰਜਾਬ ਦੇ ਅੰਦਰ ਤੁਸੀਂ ਦੇਖ ਲਓ ਜਿਹੜੀ ਖਾਲਸਤਾਨ ਦੀ ਗੱਲ ਚੱਲਦੀ ਹੈ ਇੱਕ ਇੱਕ ਹਵਾ ਹੀ ਬਣਾ ਕੇ ਲੋਕਾਂ ਦੇ ਅੰਦਰ ਪੇਸ਼ ਕੀਤਾ ਜਾ ਰਿਹਾ ਮੇਰੇ ਖਿਆਲ ਦੇ ਅੰਦਰ ਹੈ ਜੇ ਉਹ ਜਿੱਤ ਕੇ ਗਏ ਨੇ ਅਮਰਪਾਲ ਜੀ ਤਾਂ ਉਹਨਾਂ ਨੂੰ ਪਾਰਲੀਮੈਂਟ ਦੇ ਅੰਦਰ ਚਲੋ ਬਾਹਰ ਲਾਓ ਚਲੋ ਉਹਨਾਂ ਨੂੰ ਤੁਸੀਂ ਉੱਥੇ ਹੀ ਰੱਖਣਾ ਤੁਸੀਂ ਜੀਤ ਸਦ ਕੇ ਰੱਖੋ ਤੁਹਾਡਾ ਕਾਨੂੰਨ ਹੈ ਤੁਹਾਡੇ ਕਾਨੂੰਨ ਦੀ ਕਲਮ ਤੁਹਾਡੇ ਕੋਲ ਹੈ ਪਰ ਉਹਨੂੰ ਪਾਰਲੀਮੈਂਟ ਦੇ ਵਿੱਚ ਆਉਣ ਤਾਂ ਦਿਓ ਨਾ ਜਿੱਦਾਂ ਤੁਸੀਂ ਪਹਿਲਾਂ ਲੈ ਕੇ ਆਏ ਉਦਾਂ ਹੀ ਲੈ ਆਓ ਉਹਨੂੰ ਉਹ ਨੂੰ ਆਪਣੀ ਗਲਤਤਾ ਕਰਨ ਦਿਓ ਉਹ ਨੂੰ ਆਪਣੀ ਗਲਤਤਾ ਕਰਨ ਦਿਓ ਮੈਂ ਬਿਲਕੁਲ ਮੈਂ ਅਡੋਲ ਵਿਅਕਤੀ ਹਾਂ ਬਿਲਕੁਲ ਐ ਇਦਾਂ ਦਾ ਸਿਧਾਂਤਕ ਬੰਦਾ ਆ ਜੇ ਜਿਹੜੀ ਵੀ ਗੱਲ ਕਹਿਣੀ ਆ ਮੈਂ ਬੜੀ ਠੋਕ ਕੇ ਪਾਰਟੀ ਦੇ ਅੰਦਰ ਵੀ ਕਰਦਾ ਪਾਰਟੀ ਤੋਂ ਬਾਹਰ ਵੀ ਕਰਦਾ ਇਹ ਸਿਧਾਂਤਾਂ ਦੇ ਨਾਲ ਜਿੱਥੇ ਬਹੁਤ ਵੱਡੀ ਖਲਵਾੜ ਹੈ ਉੱਥੇ ਡੈਮੋਕ੍ਰੇਸੀ ਦਾ ਬਹੁਤ ਵੱਡਾ ਗਲ ਘੁੱਟਿਆ ਜਾ ਰਿਹਾ ਲੋਕਾਂ ਨੇ ਚੁਣਿਆ ਨਵੇਂ ਦਾ ਉਹਨੂੰ ਆਪਣੀ ਗੱਲ ਕਰਨ ਦੇਣੀ ਚਾਹੀਦੀ ਹੈ ਸ਼ੁਕਰੀਆ